ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੇ ਤਿੰਨ ਤੁਹਾਨੂੰ ਗਾਵਾਂ ਜਿਹੜੀਆਂ ਦਿਖਾਵਾਂਗੇ, ਕੁਝ ਸੂਈਆਂ ਤੇ ਕੁਝ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਾਹ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ,
ਇੱਥੇ ਚੱਲ ਗਏ ਵਿੱਚ ਦੋ ਚਾਰ ਦਿਨ ਲੱਭੇ ਨਹੀਂ ਜੀ।
ਵਿੱਚੋਂ ਚਾਰ ਦਿਨ ਤੁਹਾਨੂੰ ਦੱਸੀ ਮਜਬੂਰੀ ਪੈ ਗਈ ਸੀ ਆਪਣੇ ਨਾਲ, ਤਾਂ ਡੈਥਾਂ ਹੀ ਹੋਈਆਂ ਦੋ ਕੁ।
ਆ ਦੋ ਤਾਂ ਹੀ ਕਹਿੰਦੇ ਸੀ।
ਹਾਂਜੀ, ਉਹਦੇ ਕਰਕੇ ਫਿਰ ਦੋ ਤਿੰਨ ਵੀਡੀਓ ਮਿਸ ਹੋ ਗਈਆਂ ਜੀ ਸਾਡੀਆਂ।
ਹਾਂਜੀ ਹਾਂਜੀ, ਦੋ ਨਾਗੇ ਪੈ ਗਏ ਹਨਾ ਇੱਥੇ।
ਦੋ ਉਦੋਂ ਵੀ ਮੇਰੀ ਤਿਆਰੀ ਸੀ, ਤੁਹਾਨੂੰ ਦੱਸਿਆ ਸੀ ਨਾ, ਮੈਂ ਸਗੋਂ ਨੀਟੇ ਵੀਰ ਨੂੰ ਵੀ ਕਿਹਾ, ਉਹ ਕਹਿੰਦਾ ਵੀਡੀਓ, ਮੈਂ ਕਿਹਾ ਪਾਲਾ ਤੂੰ ਵੀ, ਮੈਂ ਵੀ ਪਾਉਣੀ ਆ।
ਹਾਂਜੀ ਹਾਂਜੀ, ਆ ਉਦੋਂ ਨੌ ਵਜੇ ਤੁਸੀਂ ਫਿਰ ਕਿਹਾ ਸੀ ਵੀ ਨਹੀਂ, ਸਾਨੂੰ ਸਵੇਰੇ ਜਾਣਾ ਪੈਣਾ ਉੱਥੋਂ।
ਉਦੋਂ ਰਾਤ ਹੀ ਫਿਰ ਸਾਨੂੰ ਫੋਨ ਆ ਗਿਆ, ਮੈਂ ਫਿਰ ਤੁਹਾਨੂੰ ਕਿਹਾ ਆ ਨੌ ਵਜੇ। ਹਾਂਜੀ ਹਾਂਜੀ ਹਾਂਜੀ, ਜਾਣਾ ਪੈਣਾ। ਹਾਂਜੀ, ਉਹਦੇ ਕਰਕੇ ਫਿਰ ਭਾਜੀ ਤੁਹਾਨੂੰ ਪਤਾ ਘਰਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਨਾ।
ਠੀਕ ਆ, ਕੁਦਰਤੀ ਮਜਬੂਰੀਆਂ ਫਿਰ ਜਦੋਂ ਇਸ ਤਰ੍ਹਾਂ ਹੋ ਜਾਣ।
ਹਾਂਜੀ ਹਾਂਜੀ, ਉੱਦਾਂ ਤੇ ਤੁਹਾਨੂੰ ਪਤਾ ਆਪਾਂ ਨਹੀਂ ਮਿਸ ਕਰਦੇ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਪਚਾਨਵੇਂ ਨੌ ਸੌ ਤੇਈ ਚੌਂਹਠ ਦੋ ਸੌ ਨੌ ਜੀ।
ਠੀਕ ਹੈ, ਪਹਿਲਾਂ ਗਾਵਾਂ ਵਿਖਾ ਦਈਏ ਫਿਰ।
ਹਾਂਜੀ ਹਾਂਜੀ, ਵਿਖਾ ਲਓ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਇਤੋਂ ਹੀ ਆਪਾਂ ਕਰਨੀ ਆ। ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਦੱਸੀਏ ਵੀਰ ਜੀ ਇਹਦੇ ਬਾਰੇ ਫਿਰ ਆਪਾਂ।
ਹਰਪ੍ਰੀਤ ਭਾਜੀ, ਇਹ ਦੂਜਾ ਸੂਆ ਜੀ ਤੇ ਸੂਈ ਨੂੰ ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਜੀ, ਠੀਕ ਹੈ।
ਹਾਂਜੀ, ਠੀਕ ਆ। ਹਾਂਜੀ,
ਤੇ ਦੁੱਧ ਇਹਦੇ ਥੱਲੇ ਲੀਟਰ ਵਾਲਾ ਗਿਆਰਾਂ ਬਾਰਾਂ ਕਿਲੋ ਹੋਊਗਾ।
ਠੀਕ ਆ।
ਹਾਂਜੀ, ਤੇ ਮਾਲ ਟੋਟਲੀ ਜਿਹੜੇ ਚਾਰ ਪੰਜ ਡੰਗਰ ਅੱਜ ਹੀ ਲੱਥੇ ਆ, ਹੁਣੇ ਮੈਂ ਕੋਈ ਨਵਾਏ ਨਹੀਂ, ਮੈਂ ਝੱਬੂ ਝੁੱਬੂ ਪਾਏ ਜੇ, ਠੀਕ ਆ।
ਅੱਛਾ, ਅੱਜ ਹੀ ਆਏ ਆ। ਠੀਕ ਆ।
ਆ ਚਾਰ ਪੰਜ ਡੰਗਰ ਜਿਹੜੇ ਹੁਣੇ ਆਏ ਆ, ਸੂਈ ਨੂੰ ਪੰਜ ਛੇ ਦਿਨ ਹੋਏ ਹਰਪ੍ਰੀਤ ਭਾਜੀ, ਬੱਚਾ ਵਿਖਾ ਦੇਣੇ, ਵੱਛਾ ਮਗਰ ਜੀ।
ਸੂਈ ਨੂੰ ਕਿੰਨਾ ਚਿਰ ਹੋਇਆ ਵਾ? ਪੰਜ। ਠੀਕ ਆ,
ਬਾਕੀ ਚੋਣ ਇੰਨੀ ਜ਼ਿਆਦੀ ਵੀ ਹੱਦੋਂ ਵੱਧ, ਤੇ ਦੁੱਧ ਵੀ ਵੀਰ ਉਹਨਾਂ ਨੇ ਫੁੱਲ ਗਰੰਟੀ ਵੀ ਜੇ ਪੰਦਰਾਂ ਕਿਲੋ ਸਾਡੀ ਵਹਿੜ ਨਾ ਦੇਵੇ ਤੇ ਸਾਡੇ ਘਰ ਭੇਜ ਦਿਓ।
ਠੀਕ ਆ।
ਇੱਥੋਂ ਦੋ ਕਿਲੋਮੀਟਰ ਤੋਂ ਵਹਿੜ ਲਈ ਆਪਾਂ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਈ ਪੰਦਰਾਂ ਤੋਂ ਪਲੱਸ ਹੀ ਆਊਗੀ, ਕਹਿੰਦੇ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦਿੱਤਾ ਸੀ।
ਠੀਕ ਹੈ ਜੀ, ਠੀਕ ਹੈ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਕੀ ਅੱਗੋਂ ਵੀਰ ਭਰਾ ਸਿਆਣੇ ਹੀ ਆ ਵੇਖਣ ਵਾਲੇ ਹਨਾ।
ਖੋਲੋ ਫਿਰ ਤੋਰ ਦਈਏ।
ਮੋੜ ਲਈਏ
ਹਾਂਜੀ, ਲੈ ਜਾਓ ਜੀ।
ਫੋਨ ਮੇਰਾ ਲੱਗਦਾ ਤੋਂ
ਤੇ ਇਹਦਾ ਮੁੱਲ
ਮੁੱਲ ਜਾਇਜ਼ ਹੀ ਪਾਉਣੇ ਆਪਾਂ, ਉਹਦੇ ਨਾਲ ਬਹੁਤ ਵਾਰ ਵੀਡੀਓ ਦੋ ਤਿੰਨ ਮਿਸ ਹੋ ਗਈਆਂ।
ਕਿੰਨਾ?
ਇਹਦਾ ਮੁੱਲ ਜੇ ਚਾਲੀ ਹਜ਼ਾਰ ਤੇ ਅਠੱਤੀ ਦੀ ਦੇ ਦਈਏ।
ਅੱਛਾ, ਅਠੱਤੀ ਹਜ਼ਾਰ ਦੀ ਕਰਦੀ ਹੈ ਵਿੱਚ ਮਾਨਤਾਨ।
ਹਾਂਜੀ, ਕਰ ਦੋ ਤੁਸੀਂ। ਹਾਂ ਹਰਪ੍ਰੀਤ ਭਾਈ, ਦੋ ਹਜ਼ਾਰ ਰੁਪਈਆ ਛੱਡਾਂਗੇ ਹੋਰ।
ਕਿੰਨੇ ਦੀ ਕਰਦੀ ਹੈ? ਅੱਛਾ, ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਦੀ ਵੇਖ ਲਓ ਤੁਸੀਂ ਜੀ ਜ਼ਿਆਦਾ ਪੈਂਤੀ ਦੀ ਭਾਜੀ ਕਰ ਦਾਂਗੇ।
ਕਿ ਹੋਰ ਛੱਡ ਦੋਗੇ? ਪੂਰੇ ਪੈਂਤੀ ਦੀ ਕਰਦੀ ਹੈ ਫਿਰ।
ਇਹ ਆ ਵੀ ਇਹ ਸਿਰਫ ਦੇਣ ਲੈਣ ਵਾਲੀ ਗੱਲ ਜੇ ਫਿਰ ਵੀ ਵੈੜ ਬਹੁਤ ਚੰਗੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆ ਗੱਬਨ ਜੇ?
ਬੜੀ ਠੰਡੀ ਚੀਜ਼ ਆ ਭਾਈ, ਸਾਹੀਵਾਲ ਵੱਛੀ।
ਠੀਕ ਆ।
ਆ ਵੇਖੋ ਹਰਪ੍ਰੀਤ ਭਾਜੀ, ਇੱਧਰ ਵੇਖੋ, ਜਿਸ ਤਰ੍ਹਾਂ ਮਰਜ਼ੀ ਬੈਠਾ ਰਹੋ।
ਸਾਹੀਵਾਲ ਚ ਆ ਜਿਹੜੀ। ਠੀਕ ਆ। ਠੀਕ ਹੈ ਜੀ।
ਹਾਂਜੀ, ਬਹੁਤ ਠੰਡੀ ਵੱਛੀ, ਦੂਜਾ ਸੂਆ ਜੀ।
ਆਹ ਦੇਖ ਸਕਦੇ ਜੀ, ਸਮਾਨ ਨਾਲ ਖਲੋਤੀ ਜਿਹੜੀ ਤੇ ਸਾਂਭੀ ਸੁੰਭੀ ਵੀ ਪੂਰੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਲੱਗੇ ਤਾਂ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਜੀ ਚੌਦਾਂ ਪੰਦਰਾਂ ਬਾਰਾਂ ਕਿਲੋ ਵੀਰ ਹੁਣੀ ਕਹਿੰਦੇ ਕੱਢਿਆ ਪੈਂਦਾ, ਤੇਰਾਂ ਚੌਦਾਂ ਕਿਲੋ ਤੇ ਦਈ ਜਾਊ ਵੱਛੀ ਦੁੱਧ।
ਤੋਰੋ ਫਿਰ ਇਹਨੂੰ ਵੀ।
ਤੋਰ ਦਿੰਦੇ ਧਿਆਨ ਤੋਰਦਾ ਥੱਲੇ।
ਤੋਰ ਦਿਓ, ਉਧਰ ਨੂੰ ਤੋਰ ਦਿਓ। ਬਾਕੀ ਸਾਂਭੀ ਸੁੰਭੀ ਚੰਗੀ ਰੀਝ ਨਾਲ ਕਿਸੇ ਵੀਰ ਨੇ, ਤੇ ਹੈਗੀ ਵੀ ਪੂਰੀ ਠੰਡੀ ਧੀਰੀ ਆ ਜਿਹੜੀ, ਚੰਗੀ ਤਿਆਰ ਹੋਣੀ ਆ। ਬਾਕੀ ਆਪਣੀ ਕੋਈ ਸਮਝਣਾ ਵੇਖ ਲੈ ਕਿੰਨੇ ਕੁ ਦਿਨ ਲੈ ਜਾਊਗੀ।
ਹਾਂਜੀ ਹਾਂਜੀ, ਨਹੀਂ ਇੰਨੀ ਹਰਪ੍ਰੀਤ ਭਾਜੀ ਖਾਣੀ ਬਣੂ ਬੜੀ ਆ, ਵੇਖੋ ਲੜਾਂ।
ਕੋਈ ਦਿਨ ਕੋਈ ਵੱਧ ਵੀ ਖੜ ਸਕਦੀ ਆ ਤੇ ਘੱਟ ਵੀ ਖੜ ਸਕਦੀ ਆ।
ਹਾਂਜੀ, ਵੱਧ ਵੀ ਖੜ ਸਕਦੀ।
ਤੇ ਇਹਦਾ ਮੁੱਲ?
ਇਹਦਾ ਹਰਪ੍ਰੀਤ ਭਾਜੀ ਮੁੱਲ ਜੇ ਪੈਂਤੀ ਹਜ਼ਾਰ ਤੇ ਤੇਤੀ ਦੀ ਦੇ ਦਈਏ, ਬੱਤੀ ਦੀ ਦੇ ਦਈਏ।
ਠੀਕ ਆ, ਤੇ ਜੈਸ ਨੋ ਹੀ ਕਰੀਏ ਬਿਲਕੁਲ ਹੀ। ਠੀਕ ਹੈ, ਕਰਨਾ ਵਿੱਚ ਮਾਨ ਹੋਰ ਇੱਕੋ ਗੱਲ, ਪੂਰੇ ਤੀਹ ਦੀ।
ਹਾਂਜੀ, ਤੁਸੀਂ ਕਰ ਦੋ, ਕੋਈ ਕਰ ਤੀਹ ਚੋਂ ਤਾਂ ਕੋਈ ਬਚਣਾ ਨਹੀਂ ਜੇ। ਚਲੋ ਹੁਣ ਕਹਿ ਤਾ ਚਲੋ ਠੀਕ ਹੈ ਭਾਈ, ਤੀਹ ਦੀ।
ਕੋਈ ਨਹੀਂ, ਜਾਣ ਦਾ ਕੁਛ ਨਹੀਂ ਹੁੰਦਾ ਹੁਣ।
ਪਰ ਵੱਛੀ ਬਹੁਤ ਚੰਗੀ ਭਾਜੀ, ਵੇਖੋ ਬਰਫ ਵਰਗੀ ਠੰਡੀ ਵੱਛੀ, ਲੱਭਦੀ ਨਹੀਂ ਇਦਾਂ ਦੀ, ਹਨਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਤੀਸਰੇ ਨੰਬਰ ਤੇ ਹਾਂਜੀ, ਇਹ ਭਾਜੀ ਬੱਚਾ ਮਰ ਗਿਆ, ਸੂਈ ਨੂੰ ਵੱਧ ਤੋਂ ਵੱਧ ਵੀਹ ਪੱਚੀ ਦਿਨ ਹੋਏ ਹੋਣਗੇ ਵੱਧ ਤੋਂ ਵੱਧ।
ਇਹ ਬੱਚੇ ਤੋਂ ਬਿਨਾਂ ਹੀ ਜੀ? ਠੀਕ ਹੈ ਜੀ,
ਹਾਂਜੀ, ਦੁੱਧ ਵੀ ਲੀਟਰ ਵਾਲਾ ਹੁਣੇ ਲੱਥੀ ਆ ਵੈੜ, ਉਹ ਇਹਨਾਂ ਦੇ ਸਾਰੀਆਂ ਦੇ ਝੱਬੂ ਲਾ ਕੇ ਮੈਂ ਰੱਖੇ ਆ।
ਠੀਕ ਹੈ, ਠੀਕ ਹੈ,
ਇਹ ਫਿਰ ਦੁੱਧ ਤੇਰਾਂ ਕਿਲੋ ਹੀ ਹੋਊ ਲੀਟਰ ਵਾਲਾ ਆਪਾਂ, ਪਰ ਬਾਰਾਂ ਕਿਲੋ ਦੀ ਗਰੰਟੀ, ਕਿਉਂਕਿ ਉੱਪਰੇ ਥਾਣ ਕੇ ਕਿਲੋ ਡੇਢ ਦਾ ਫਰਕ ਪਾ ਜਾਂਦਾ ਡੰਗਰ ਜਿਹੜਾ ਹੱਥ ਲਾਉਂਦਾ ਹਰਪ੍ਰੀਤ ਭਾਜੀ।
ਠੀਕ ਹੈ। ਹਾਂਜੀ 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 ਹਾਂਜੀ।
ਤੇ ਬਾਕੀ ਵੇਖੋ ਹਰਪ੍ਰੀਤ ਭਾਜੀ, ਜਾਤ ਨਸਲ ਵੇਖੋ ਇਹਦੀ,
ਤੋਰੋ ਹਾਂ ਕਰੀ ਨਾ ਫਿਰ।
ਮੈਂ ਤੋੜਦਾ ਜੀ, ਜਾਤ ਨਸਲ ਬੜੀ ਜ਼ਿਆਦਾ ਜੀ।
ਬਾਕੀ ਕਾਫੀ ਖੂਬਸੂਰਤ ਆ। ਉਸ ਤਰ੍ਹਾਂ ਇਹ ਆ ਕਿ ਸਾਂਭ ਘੱਟ ਹੋਈ ਹੈ ਇਹਦੀ ਥੋੜੀ ਜਿਹੀ। ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ ਤੇ ਦੁੱਧੋਂ ਜਿਹੜਾ ਵੱਧ ਵੀ ਸਕਦੀ ਹੈ।
ਬਾਕੀ ਚੋਣ ਚਵਾ ਹਰਪ੍ਰੀਤ ਭਾਜੀ ਬੜਾ ਜਿਹਦਾ,
ਤੇ ਇਹਦਾ ਮੁੱਲ?
ਜੇ ਇਹਦਾ ਹਰਪ੍ਰੀਤ ਭਾਜੀ ਦਾ ਹੋਵੇ ਬੱਚਾ ਫਿਰ ਤਾਂ ਵੱਛੀ ਆ ਸੱਠ ਹਜ਼ਾਰ ਦੀ ਹੈ ਨਾ।
ਹਾਂਜੀ ਹਾਂਜੀ,
ਹੁਣ ਆਪਾਂ ਵੱਛੀ ਜਿਹੜੀ ਦੇ ਦੇਣੀ ਹੈ ਨਾ, ਮੁੱਲ ਇਹਦਾ ਪੈਂਤੀ ਜੇ ਤੇ ਬੱਤੀ ਹਜ਼ਾਰ ਦੀ ਦੇ ਦਈਏ।
ਠੀਕ ਆ। ਵਿੱਚ ਹੋਰ ਕਰ ਦਈਏ ਮਨ, ਇਹ ਵੀ ਪੂਰੇ ਤੀਹ ਦੀ ਕਰ ਦਈਏ ਫਿਰ।
ਕਰ ਦੋ ਆ ਵੀ ਤੀਹ ਦੀ ਕਰ ਦੋ, ਪਰ ਵੱਛੀ ਭਾਜੀ ਬੜੀ ਜ਼ਿਆਦਾ, ਜਿਹੜਾ ਵੀ ਲੈ ਜੂ ਪੱਕਾ, ਭਾਵੇਂ ਵੀ ਟਾਈਮ ਦੋ ਟਾਈਮ ਛੱਡ ਤਿੰਨ ਟਾਈਮ ਚੋ ਕੇ ਲੈ ਜੇ ਕੋਈ।
ਤੇ ਦੁੱਧ ਬਾਰਾਂ ਲੀਟਰ ਪੱਕਾ ਹੈਗਾ ਜੀ ਮੌਕੇ? ਠੀਕ ਹੈ ਜੀ।
ਬਾਰਾਂ ਦੁੱਧ ਦਾ ਪਲੱਸ ਹੀ ਆ ਦੁੱਧ, ਪਰ ਚਲੋ ਆਣ ਕੇ ਉੱਪਰੇ ਥਾਂ ਕਿਲੋ ਖੰਡ ਦਾ ਫਰਕ ਪੈ ਸਕਦਾ।
ਹਾਂਜੀ ਹਾਂਜੀ।
ਹਾਂਜੀ, ਆ ਵੇਖੋ ਭਾਜੀ ਤੋਹਫਾ ਜੀ, ਪਹਿਲਾ ਹੀ ਸੂਆ ਤੇ ਮੂੰਹ ਦੋਂਦੀ ਤੇ ਹਾਂਜੀ,
ਚਲੋ ਫਿਰ ਹੁਣ ਇੱਕ ਆ ਝੋਟੀਆਂ ਦਿਖਾਈਏ। ਸੂਆ ਕਿੰਨਵਾਂ ਜੀ ਇਹਦਾ? ਤੇ ਆਹ ਦੇਖ ਸਕਦੇ ਹਾਂ। ਅੱਛਾ, ਚੈੱਕ ਕੀਤੇ ਦੰਦ ਤੁਸੀਂ?
ਜੇ ਦੋਂਦੀ ਨਾ ਨਿਕਲੇ ਤੇ ਫੇਰ ਆਪਾਂ ਫਰੀ।
ਅੱਛਾ, ਠੀਕ ਆ। ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਆ ਜਿਹੜੀ।
ਆ ਵੇਖੋ ਭਾਜੀ,
ਠੀਕ ਹੈ ਜੀ।
ਵੇ ਫਿਰ ਹੋਰ ਹਰਪ੍ਰੀਤ ਭਾਜੀ ਇਹਦੇ ਵੇਖੋ।
ਅੱਛਾ, ਇਹ ਬੂਸ਼ੀ ਵਾਲੀ ਆ।
ਹੁਣ ਧਰ ਤੋਂ ਭਾਵੇਂ ਡਰੇ ਇੱਧਰ
ਠੀਕ ਹੈ, ਇਸ ਤਰ੍ਹਾਂ ਹੀ ਬਸ।
ਇੱਧਰ ਹੀ ਭਾਵੇਂ ਭੂਸ਼ੀ ਵੀ ਨਾ ਰੱਖੋ।
ਠੀਕ ਹੈ, ਠੀਕ ਹੈ, ਧਾਰ ਦੋ ਤੇ ਬਸ।
ਹਾਂਜੀ, ਕੱਟੀ ਬੜੀ ਚੰਗੀ, ਨੌਂ ਕਿਲੋ ਦੁੱਧ ਆ ਭਾਜੀ ਦੇ ਥੱਲੇ।
ਠੀਕ ਹੈ। ਨੌ ਲੀਟਰ ਦੁੱਧ ਜਿਹੜਾ ਦੱਸਦੇ ਆ, ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ।
ਹਾਂਜੀ
ਤੋਰੋ ਹਾਂ ਫਿਰ ਇਹਨੂੰ ਵੀ ਇੱਕ ਨਹੀਂ, ਤੇ ਦੋਵੇਂ ਟਾਈਮ ਇਸ ਤਰ੍ਹਾਂ ਹੀ ਮਿਲਦੀ ਜੇ।
ਭਾਜੀ, ਦੋਵੇਂ ਟਾਈਮ ਹੀ, ਭਾਵੇਂ ਬੱਚਾ ਬਹਾ ਦਿਓ ਥੱਲੇ, ਫਰਿੱਜ ਜੀ, ਜਦੋਂ ਲੋੜ ਪਵੇ ਉਦੋਂ ਹੀ।
ਠੀਕ ਹੈ ਜੀ। ਤੇ ਬਾਕੀ ਇਹ ਆ ਕਿ ਨਵੀਂ ਝੋਟੀ ਆ, ਪਹਿਲਾ ਹੀ ਸੂਆ ਵਾ, ਥੱਲਿਓਂ ਕਾਫੀ ਸਫਾਈ ਚ ਆ ਜਿਹੜੀ ਆ ਵੀ।
ਉਧਰ ਦੀ ਕੱਟੀ ਹਰਿਆਣੇ ਦੀ, ਬੜੀ ਸ਼ਕੀਨ ਭਾਈ, ਚੂਣ ਚਵਾ ਬੜਾ ਜ਼ਿਆਦਾ ਜੀ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਜੀ ਇਹਦਾ ਸੱਤਰ ਜੀ, ਤੁਸੀਂ ਆਪ ਹੀ ਮਾਨ ਕਰਨਾ ਜਿੰਨੇ ਦੀ ਤੁਹਾਨੂੰ ਜਾਪਦੀ ਆ ਨਾ, ਜਿੰਨੇ ਦੀ ਤੁਹਾਨੂੰ ਜਾਪਦੀ ਵੀ ਇੰਨੇ ਕੁ ਦੀ ਹੈਗੀ ਆ।
ਅੱਛਾ ਅੱਛਾ,
ਉਹ ਮੈਂ ਕਹਿੰਦਾ ਕੋਈ ਵੀਰ ਕੋ ਤਿੰਨ ਟਾਈਮ ਚੋ ਕੇ ਲੈ ਜੀ,
ਨੌ ਲੀਟਰ ਦੁੱਧ ਹੈਗਾ ਪੱਕਾ, ਤੇ ਪਹਿਲਾ ਸੂਆ, ਮੂੰਹ ਦੋ ਦੰਦ ਆ।
ਮੂੰਹ ਦੋ ਦੰਦ ਤੇ ਸ਼ਕੀਨ ਵੇਖੋ ਕੱਟੀ।
ਬਾਕੀ ਇਹ ਆ ਕਿ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਣੀ ਆ।
ਹਾਂਜੀ ਹਾਂਜੀ, ਬਾਕੀ ਇਹ ਨਹੀਂ ਆ, ਠੰਡੀ ਸ਼ਕੀਨ ਆ ਕੋਈ। ਆ ਵੇਖੋ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਭੂਸ਼ੀ ਦੀ ਵੀ ਨਹੀਂ ਲੋੜ।
ਠੀਕ ਹੈ, ਠੀਕ ਹੈ ਜੀ।
ਆ ਵੇਖੋ, ਆ ਵੇਖੋ ਹਰਪ੍ਰੀਤ ਭਾਜੀ,
ਤੇ ਠੀਕ ਹੈ ਜੀ।
ਆ ਚੀਜ਼ ਨਹੀਂ ਲੱਭਦੀ ਕੱਟੀਆਂ ਜੀ।
ਹਾਂਜੀ ਹਾਂਜੀ। ਤੇ ਕਿੰਨੇ ਦੀ ਦੇਣੀ ਫਿਰ ਇਹ?
ਪੰਜ ਹੀ ਡਾ ਦਈਏ ਨਾ, ਪੈਂਹਠ ਦੀ ਕੱਟੀ ਦੇ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂਜੀ,
ਬਾਕੀ ਚਲੋ ਛੋਟ ਛਾਟ ਹੋਰ ਕਰ ਦੋਗੇ?
ਛੋਟ ਕਰ ਦੋ ਤੁਸੀਂ ਕਰਨੀ, ਵੇਖ ਲਓ ਜਿੰਨੀ ਕਰ ਦੋ, ਕੋਈ ਨਹੀਂ ਭਾਈ।
ਕਿੰਨੀ ਕਰ ਦਈਏ? ਹਜ਼ਾਰ ਦੋ ਹਜ਼ਾਰ ਕਰ ਦਈਏ ਹੋਰ? ਕਿੰਨੇ ਦੀ? ਤਰੇਹਠ ਦੀ ਕਰ ਦਈਏ?
ਤਰੇੜ ਦੀ ਲਾਸਟ ਹੀ ਆ। ਹਾਂ ਨਹੀਂ, ਹਾਂਜੀ, ਬਾਕੀ ਇਸ ਤਰ੍ਹਾਂ ਵੇਖ ਲਓ, ਵਲੈਤਨ ਗਾਂ ਵਾਂਗੂ ਬਣੀ ਏ।
ਠੀਕ ਹੈ ਜੀ। ਤੇ ਹਾਂ ਠੀਕ ਹੈ ਜੀ। ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਹੁਣ ਦੂਸਰੇ ਨੰਬਰ ਤੇ ਆ।
ਹਾਂਜੀ, ਇਹ ਵੀ ਭਾਈ ਚਾਰ ਦੰਦ ਦੀ ਏ।
ਠੀਕ ਆ।
ਹਾਂ, ਇਹ ਸੂਈ ਸੱਜਰ ਪੰਦਰਾਂ ਸੋਲਾਂ ਦਿਨਾਂ ਦੀ ਸੂਈ, ਉਹ ਕੱਟੀ ਇਹਦੀ, ਤੇ ਦੁੱਧ ਹੋਊ ਇਹਦੇ ਥੱਲੇ ਲੀਟਰ ਵਾਲਾ ਬਾਰਾਂ ਕਿਲੋ ਪੂਰਾ ਲੀਟਰ ਵਾਲਾ, ਭਾਵੇਂ ਕੋਈ ਵੀ ਲੀਟਰ ਮਾਰ ਕੇ ਲੈ ਜੀ।
ਇਹ ਸੂਈ ਕਿ ਗੱਭਣ ਜੀ? ਅੱਛਾ, ਬਾਰਾਂ ਲੀਟਰ ਹੈਗਾ ਪੱਕਾ ਦੁੱਧ। ਠੀਕ ਹੈ। ਇਹਦੇ ਵੀ ਕੱਟੀ ਤੁਹਾਨੂੰ ਦਿਖਾ ਦੇਣ।
ਹਾਂਜੀ, ਆ ਵੀ ਚਾਰ ਦੰਦ ਦੀ ਆ, ਮੂੰਹ ਵੇਖਾ ਤੇ ਫੜਾਉਂਦੀ ਨਹੀਂ ਉਹਦਾ ਮੂੰਹ ਹੈ, ਛਿੱਗੀ ਲੱਗਣ ਡਈ ਜੀ।
ਠੀਕ ਹੈ।
ਹੁਣ ਪਹਿਲਾ ਹੀ ਸੂਆ ਜੀ ਇਹਦਾ ਵੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ, ਕਿਥੋਂ ਡਰਦੀ ਆ।
ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ ਇਹਦੇ।
ਹਾਂ ਕਰਦੀ ਆ, ਝੱਬੂ ਦੀ ਵੀ ਔਲ ਕਰਦੀ ਆ ਉਹਦਾ ਇਹ ਸੰਗਤ ਜੀ।
ਠੀਕ ਹੈ ਜੀ। ਦੁੱਧ ਇਹਦੇ ਕੋਲ ਜਿਹੜਾ ਕਹਿੰਦੇ ਕਿ ਬਾਰਾਂ ਲੀਟਰ ਹੈਗਾ ਵਾ। ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ।
ਬਾਕੀ ਮਾਲ ਸਾਰਾ ਅੱਜ ਹੀ ਆਇਆ ਹਰਪ੍ਰੀਤ ਭਾਜੀ,
ਬਾਕੀ ਥੱਲਿਆਂ ਵੀ ਸਫਾਈ ਆ ਜਿੰਨੀ ਵੀ ਆ।
ਬੰਦ ਹੀ ਬੜੀ ਆ ਸਵੇਰੇ। ਚਲੋ ਚੋਈ ਬੱਚਾ ਲਾ ਕੇ ਚੋਲੀ ਹਨਾ, ਬੱਚਾ ਲਾ ਕੇ ਪਾਸ ਕਰਕੇ ਲਿਆਂਦੀ ਆ।
ਠੀਕ ਹੈ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ?
ਇਹਦਾ ਮੁੱਲ ਹੈਗਾ ਜੀ ਭਾਜੀ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ, ਵਿੱਚ ਮਾਨਤਾਨ ਨੱਬੇ ਦੀ।
ਹਾਂਜੀ, ਮਾਨ ਤੁਸੀਂ ਕਰ ਦੇਣਾ ਜਨਾ ਵੇਖ ਲਓ, ਨੱਬੇ ਦੀ ਨਹੀਂ, ਨੱਬੇ ਦੇ ਦੀ ਛੋੜ ਕਰ ਦਿਓ ਜੀ।
ਕਿ ਵਿੱਚੋਂ ਕਰਨੀ ਛੋਟ ਹੋਰ? ਕਰ ਦਿਓ, ਤੁਸੀਂ ਕਰਨੀ ਜੀ।
ਹਰਪ੍ਰੀਤ ਭਾਈ ਇੱਕੋ ਹੀ ਗੱਲ ਕਰਨੀ, ਅਠਾਸੀ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ, ਅਠਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਕੱਟੀ ਬੜੀ ਚੰਗੀ, ਪਹਿਲਾ ਹੀ ਸੂਆ ਤੇ ਬਾਰਾਂ ਕਿਲੋ ਹੀ ਦੁੱਧ, ਭਾਵੇਂ ਤਿੰਨ ਟਾਈਮ ਚੋ ਕੇ ਲੈ ਜੇ ਕੋਈ।
ਠੀਕ ਹੈ ਜੀ।
ਹਾਂਜੀ,
ਤੇ ਮਗਰ ਵੀ ਕੱਟੀ ਆ ਨਾ ਇਹਦੇ?
ਮਗਰ ਵੀ ਕੱਟੀ ਹਰਪ੍ਰੀਤ ਭਾਜੀ। ਵੇਖੋ ਹਰਪ੍ਰੀਤ ਭਾਈ, ਇਹ ਗਾਂ ਦੇ ਤੇ ਝੋਟੀ ਇਹ ਕੱਟੀ ਜੇ।
ਆਹ ਬੱਚੇ ਜੇ ਇਹਨਾਂ ਗਾਵਾਂ ਦੇ, ਪਹਿਲੇ ਨੰਬਰ ਵਾਲੀ ਦਾ ਜੇ ਤੇ ਆਹ ਕੱਟੀ ਜੇ, ਜਿਹੜੇ ਦੋ ਬੱਚੇ ਆ।
ਹਾਂਜੀ, ਆਹ ਭਾਜੀ ਮੈਂ ਵੇਖੋ ਤਿਆਰ ਹੋ ਗਈ ਕਿ ਨਹੀਂ ਪੂਰੀ ਹੁਣ।
ਠੀਕ ਆਹ ਦੇਖ ਸਕਦੇ ਜੇ, ਇਹ ਆਹ ਦੋਵੇਂ ਗੱਭਣੇ ਤੁਹਾਨੂੰ ਦਿਖਾਉਣੀਆਂ ਹੁਣ।
ਇਹ ਤਾਂ ਹਾਂਜੀ,
ਇਹ ਤਿਆਰ ਹੀ ਆ ਜਿਹੜਾ, ਹੁਣ ਛੇਤੀ ਸੂ ਪੈਣਾ ਇਹਨੇ। ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ। ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਆਹ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਤੇ ਬਾਕੀ ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਪਰ ਰਾਜੀ ਰੂਜੀ ਪੂਰੀ ਆ ਜਿਹੜੀ, ਤੇ ਥੱਲਿਆਂ ਬੜੀ ਸਫਾਈਆਂ 'ਚ।
ਦੂਜਾ ਸੂਆ ਹਰਪ੍ਰੀਤ ਭਾਜੀ ਇਹਦਾ ਵੀ।
ਚਲੋ ਬੰਦ ਵੀਰ ਜੀ ਨੂੰ, ਥੋੜਾ ਜਿਹਾ ਸਾਡੇ ਤੋਂ ਇਹ ਡਰਦੀ ਆ
ਥੱਲੇ ਇਧਰ ਥੋੜੀ ਡਰਨ ਕਰਕੇ ਨਾ।
ਤੇ ਛੇਤੀ ਸੂ ਪੈਣਾ ਇਹਨੇ, ਤਿਆਰ ਹੀ ਆ ਜਿਹੜੀ ਹੁਣ ਬਸ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰਪ੍ਰੀਤ ਭਾਈ ਪਝੱਤਰ ਹਜ਼ਾਰ ਜੀ, ਤੇ ਬਹੱਤਰ ਦੀ ਦੇ ਦਈਏ।
ਅੱਛਾ, ਬਹੱਤਰ ਹਜ਼ਾਰ ਦੀ ਵਿੱਚੋਂ ਕਰਦੀ ਮਨ, ਸੱਤਰ ਦੀ ਕਰਦੀ ਹੈ ਪੂਰੇ ਦੀ।
ਹਾਂਜੀ, ਕਰ ਦੋ ਕਰ ਦੋ ਭਾਈ, ਠੀਕ ਹੈ। ਅਰੇ ਝੋਟੀ ਚੰਗੀ ਬੜੀ ਜੇ, ਪਹਿਲੇ ਸੂਏ ਦਸ ਕਿਲੋ ਦੁੱਧ ਦਾ ਕੱਟੀ ਨੇ, ਤੇ ਦੂਜਾ ਸੂਆ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਹੁਣ ਆਪਣੇ ਕੋਲ ਆ ਗਈ ਇੱਕ ਨੀਲੀ ਰਾਵੀ ਪੂਰੀ।
ਹਾਂਜੀ, ਨੀਲੀ ਰਾਵੀ ਦੀ ਆ ਗਈ ਭਾਜੀ ਝੋਟੀ। ਹਾਂਜੀ, ਹਿਲਦੇ।
ਠੀਕ ਹੈ, ਸਿੰਗ ਹਿਲਦੇ ਇਹਦੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਤੀਜਾ ਸੂਆ ਜੀ ਯਾਰ ਕੀ।
ਠੀਕ ਹੈ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਬਾਰਾਂ ਤੋਂ ਪਲੱਸ ਵਾਲੀ।
ਠੀਕ ਹੈ,
ਹਾਂਜੀ, ਇਹ ਵੀ ਹੋ ਗਈ ਤਿਆਰ ਮੈਂ ਹੁਣ।
ਤੋਰੋ ਇੱਕ ਵਾਰੀ ਨੂੰ।
ਹਾਂਜੀ,
ਇਹ ਨੀਲੀ ਰਾਵੀ ਪੂਰੀ ਆ ਜਿਹੜੀ, ਮੀਣੀ ਆ ਨਾਲ। ਬਾਕੀ ਇਹ ਵੀ ਗੱਭਣ ਅਜੇ ਤਿਆਰ ਹੁੰਦੀ ਆ।
ਬੜੀ ਹਰਪ੍ਰੀਤ ਭਾਜੀ ਬਣੂਗੀ ਮੈਂ ਵੀ।
ਠੀਕ ਹੈ ਜੀ।
ਹਾਂਜੀ, ਥਣ ਭਾਂਡਾ ਬੜਾ ਬਣੂਗੀ ਮੈਂ।
ਤੇ ਇਹਦਾ ਮੁੱਲ ਇਹ ਕਿੰਨੇ ਦੀ ਦੇ ਦਈਏ?
ਮੁੱਲ ਤੇ ਦੱਸ ਕੀ ਹੈ ਹਰਪ੍ਰੀਤ ਭਾਜੀ?
ਅੱਛਾ, ਸਤੱਤਰ ਹਜ਼ਾਰ ਦੀ।
ਤੇ ਸਤੱਤਰ ਦੀ ਦੇ ਦਈਏ। ਹਾਂਜੀ, ਤੁਸੀਂ ਕਰਨਾ ਜੀ।
ਵਿੱਚੋਂ ਕਰਨਾ ਮਾਨਤਾਨ ਹੋਰ? ਪਝੱਤਰ ਦੀ।
ਦੋ ਹੋਰ ਛੱਡ ਦਿੰਦੇ ਆ, ਤਿਹੱਤਰ ਹਜ਼ਾਰ ਦੀ ਦੇ।
ਅੱਛਾ, ਤਿਹੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪੂਰੇ ਬਹੱਤਰ ਦੀ ਹਜ਼ਾਰ ਰੁਪਏ ਭਾਈ।
ਠੀਕ ਹੈ ਜੀ,
ਹਾਂ ਨਾ ਜੀ, ਠੀਕ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਬਾਰਾਂ ਤੋਂ ਪਲੱਸ ਭਾਈ ਦਊਗੀ ਮੈਂ।
ਠੀਕ ਹੈ ਜੀ। ਤੇ ਆ
ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜਾ ਬੂਰਾ ਡੰਗਰ ਹੁੰਦਾ ਉਦਾਂ ਵੀ ਨੀਲੀ ਰਾਵੀ ਚ ਆ, ਦੁੱਧ ਦਾ ਪਤਾ ਹੀ ਹੁੰਦਾ ਵੀ ਡੰਗਰ ਬੂਰਾ ਨਹੀਂ ਮਾੜਾ ਨਿਕਲਦਾ ਜੋ ਮਰਜ਼ੀ।
ਹਾਂਜੀ ਹਾਂਜੀ, ਬਾਕੀ ਹੈਗੇ ਵੀ ਮੀਣੀ ਆ ਜਿਹੜੀ।
ਮੀਣੀ ਹਾਂਜੀ, ਪਿਓਰ ਨੀਲੀ ਰਾਵੀ ਦੀ ਆ ਮੈਂ ਹਰਪ੍ਰੀਤ ਭਾਈ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਕੁਛ ਕਹਿਣਾ ਫਿਰ?
ਬਸ ਇਹੋ ਹੀ ਆ ਵੀਰ ਜੀ, ਬਾਕੀ ਆਪਣਾ ਜਿਹੜੇ ਆਣ ਕੇ ਤਸੱਲੀ ਕਰਕੇ ਤੇ ਡੰਗਰ ਖਰੀਦੋ ਹਨਾ।
ਤਸੱਲੀ ਕਰਕੇ ਖੜਾ ਹੋਣਾ। ਠੀਕ ਹੈ ਜੀ।
ਹਾਂਜੀ ਬਿਲਕੁਲ ਭਾਈ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਕਿ ਜਿਹੜੀਆਂ ਸੂਈਆਂ ਵਾ, ਦੋ ਟਾਈਮ ਚਵਾ ਲਓ, ਤਿੰਨ ਟਾਈਮ ਚਵਾ ਲਓ, ਚਾਰ ਟਾਈਮ ਚਵਾ ਲਓ। ਚਵਾਉਣੀਆਂ ਜਿਹੜੀਆਂ ਤੁਸੀਂ ਆ, ਵੀਡੀਓ ਕਾਲ ਤੇ ਚਵਾ ਲਓ, ਭਾਵੇਂ ਇੱਥੇ ਆ ਕੇ ਚਵਾ ਲਓ। ਜਿਹੜਾ ਕੋਈ ਨਹੀਂ ਚਵਾ ਸਕਦਾ, ਇੱਥੇ ਆ ਕੇ ਵੀ ਨਹੀਂ ਚਵਾ ਸਕਦਾ, ਵੀਡੀਓ ਕਾਲ ਤੇ ਵੀ ਨਹੀਂ ਚਵਾ ਸਕਦਾ, ਉਹ ਵੀਡੀਓ ਤੇ ਫਿਰ ਪਸ਼ੂ ਲਵੇ ਹੀ ਨਾ, ਉਹ ਇੱਥੋਂ ਲਾਗੇ ਬੰਨੇ ਕਿਤੋਂ ਲੈ ਲੇ ਤੇ ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।